ਜੀ ਜਾਵਰੇ ਤੇ ਵੱਜ ਗਏ ਆ 6:30। ਮੌਸਮ ਤਾਂ ਇੱਧਰ ਵੀ ਸਾਰੇ ਮਤਲਬ ਦਿਨ ਛਿਪਣ ਲੱਗ ਗਿਆ, ਪਰ ਠੰਡ ਦਾ ਆਪਣੇ ਨਾਲੋਂ ਫਰਕ ਹੁੰਦਾ। ਇਹਨਾਂ ਦੇ 2 ਕੁ ਮਹੀਨੇ ਪਹਿਲਾਂ ਦੀਆਂ ਰਜਾਈਆਂ ਰਜੂਈਆਂ ਨਿਕਲੀਆਂ ਨੇ ਮਤਲਬ, ਪਰ ਉੱਦਾਂ ਆਪਣੇ ਹਿਸਾਬ ਨਾਲ, ਆਪਣੇ ਮਾਹੌਲ ਦੇ ਹਿਸਾਬ ਨਾਲ ਇੱਧਰ ਗਰਮੀ ਉਹ ਮਹਿਸੂਸ ਹੁੰਦੀ ਆ। ਅਸੀਂ ਤਾਂ ਹੁਣ ਸ਼ਾਰਟ ਵਗੈਰਾ ਪਾਈ ਬੈਠੇ ਆ ਕੱਲ੍ਹ ਦੇ, ਹੈ ਨਾ, ਕਿ ਆਪਣੇ ਠੰਡ ਜ਼ਿਆਦਾ ਆ। ਅਤੇ ਇੱਥੇ ਦਸੰਬਰ ਦੇ ਵਿੱਚ ਵੀ ਜਾਣੀ ਇੱਥੇ ਇੱਕ ਦੇਖਿਆ ਵੀ ਅਗਸਤ ਸਤੰਬਰ 'ਚ ਰਜਾਈਆਂ ਕੱਢ ਲੈਂਦੇ ਆ, ਬਰਸਾਤਾਂ ਹੁੰਦੀਆਂ ਬਾਹਲੀਆਂ, ਢਾਬਿਆਂ ਢੂਬਿਆਂ 'ਤੇ ਵੀ ਆਮ ਹੀ ਰਜਾਈਆਂ ਲਈ ਪਏ ਹੁੰਦੇ ਆ। ਅਤੇ ਆਹ ਦਸੰਬਰ ਜਨਵਰੀ ਦੇ ਵਿੱਚ ਇੱਧਰ ਪਤੰਦਰ ਦੇ ਮਤਲਬ ਗਰਮੀ ਵਾਲਾ ਜਿਹਾ ਮਾਹੌਲ ਹੋ ਜਾਂਦਾ, ਹੈ ਨਾ। ਪਤਾ ਨਹੀਂ ਇੰਡਸਟਰੀ ਕਰਕੇ ਆ ਜਾਂ ਥੋੜ੍ਹਾ ਜਿਹਾ ਨਾਰਥ ਇੰਡੀਆ ਤੋਂ ਦੂਰ ਪੈ ਜਾਂਦਾ, ਹੈ ਨਾ। ਆਪਣੇ ਤਾਂ ਨਾਰਥ ਇੰਡੀਆ 'ਚ ਕਿਉਂਕਿ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਵਿੱਚ, ਉੱਤਰਾਖੰਡ ਵੀ ਆਪਣੇ ਨੇੜੇ ਪੈ ਜਾਂਦਾ ਉੱਧਰ, ਕਿਉਂਕਿ ਬਰਫ਼ਬਾਰੀ ਵਗੈਰਾ ਹੁੰਦੀ ਆ, ਤਾਂ ਆਪਣਾ ਉੱਤਰ ਭਾਰਤ ਥੋੜ੍ਹਾ ਜ਼ਿਆਦਾ ਠੰਡਾ ਰਹਿੰਦਾ। ਲਓ ਜੀ, 2:30 ਵੱਜ ਗਏ ਅਤੇ ਪੀਤਮਪੁਰ ਤੋਂ ਰਹੂ ਵਾਲੇ ਰੋਡ ਜਿਹੜਾ ਜਿੱਥੋਂ ਦੀ ਆਇਸ਼ਰ ਦਾ ਪਲਾਂਟ ਲੱਗਿਆ ਹੋਇਆ, ਉਸ ਪਾਸੇ ਦੀ ਮੁੜ ਪਏ ਆ। ਗੱਡੀ ਆ ਸੀ ਮੂਹਰੇ, ਹੌਲੀ ਹੌਲੀ ਆਉਂਦਾ ਪਤੰਦਰ, ਸਾਰਾ ਹੀ ਮੋਸ਼ਨ ਤੋੜ ਗਿਆ। ਹੌਲੀ ਹੌਲੀ ਜਾਂਦਾ ਸੀ ਮਸਤ ਚਾਲ। ਅਸੀਂ ਕਿਹਾ ਕਾਹਨੂੰ ਕਿਸੇ ਨੂੰ ਤੇ ਕਹਿਣਾ ਨੂੰ ਹਾਰਨ ਮਾਰਨਾ, ਰਾਤ ਦੇ 2:30 ਵਜੇ ਨੇ, ਕਈ ਵਾਰੀ ਪਤਾ ਨਹੀਂ ਹੁੰਦਾ ਬੰਦਾ ਕਹੇ ਜੇ ਕਹੇ ਜੇ ਨਹੀਂ ਜਾਂਦੇ ਹਨ, ਕਿਉਂਕਿ ਇਸ ਵੇਲੇ ਤਾਂ ਉੱਦਾਂ ਹੀ ਥੋੜ੍ਹਾ ਜਿਹਾ ਰਿਸਕੀ ਹੋ ਜਾਂਦਾ। ਪਰ ਆਹ ਏਰੀਆ ਤਾਂ ਲਿਮਟ ਤੋਂ ਗਾਂਹ ਆ ਕੇ ਥੋੜ੍ਹਾ ਜਿਹਾ ਆਪਾਂ ਉਹਨੂੰ ਕਹਿ ਸਕਦੇ ਹਾਂ ਸੇਫ ਕਹਿ ਸਕਦੇ ਹਾਂ, ਕਿਉਂਕਿ ਮੇਨ ਸਿਟੀ ਦੇ ਜਮਾਂ ਨਜ਼ਦੀਕ ਆ ਜਾਂਦਾ ਇਹ ਸਾਰਾ। ਇਹ 18-20 ਕਿਲੋਮੀਟਰ ਦਾ ਰੋਡ ਆ ਇਹ। ਵੱਜ ਗਏ 3:15 ਤੇ ਮੁੜ ਪਏ ਪਾਲ ਦਾ ਰੋਡ ਲੋਹਾ ਮੰਡੀ ਵਾਲਾ, ਜਿੱਥੇ ਗੱਡੀ ਅਨਲੋਡ ਹੋਣੀ ਆ। ਨੋ ਐਂਟਰੀ ਦਾ ਮਾਲ ਆ ਤੇ ਹੁਣੇ ਵੜਨਾ ਪੈਣਾ ਸੀ ਰਾਤ ਰਾਤ ਨੂੰ, ਸਵੇਰੇ 6 ਤੋਂ ਸ਼ਾਇਦ 7 ਤੋਂ ਪਹਿਲਾਂ ਜਾਂ 6 ਤੋਂ ਪਹਿਲਾਂ, ਕਿਉਂਕਿ ਇੱਥੇ ਘੰਟੇ ਇੱਧਰ ਉੱਧਰ ਹੁੰਦੇ ਰਹਿੰਦੇ ਆ। ਨੋ ਐਂਟਰੀ ਤਾਂ ਪੱਕੀ ਉਹ ਲੱਗਦੀ ਰਹਿੰਦੀ ਆ ਮੌਸਮ ਦੇ ਹਿਸਾਬ ਨਾਲ, ਕਦੇ 6 ਵਜੇ ਖੁੱਲ੍ਹਦੀ ਆ ਨੋ ਐਂਟਰੀ, ਕਦੇ 7 ਵਜੇ ਤੱਕ ਹੁੰਦੀ। 3:15 ਵੱਜ ਗਏ ਤੇ ਤੀਨ ਇਮਲੀ ਚੌਰਾਹੇ ਪਹੁੰਚ ਗਏ ਆ। ਦੇਖ ਲਓ, ਵੱਡੇ ਸ਼ਹਿਰ ਰਾਤ ਨੂੰ ਜਾਗਦੇ ਹੀ ਰਹਿੰਦੇ ਆ। ਉਹ ਨਹੀਂ, ਇੱਥੇ ਆ ਕੇ ਖੜ੍ਹ ਗਏ ਸੀ, ਫਿਰ ਨੋ ਐਂਟਰੀ ਵਾਲੀ ਸਾਰੀ ਕ੍ਰੋਸ ਕਰਕੇ ਤੇ ਸਵੇਰਾ ਉੱਠ ਕੇ ਹੁਣ ਆ ਚਾਹ ਕੌਫੀ ਵਾਲੀਆਂ ਦੁਕਾਨਾਂ ਜਿਹੀਆਂ ਨੇ ਉੱਥੇ। ਦੌਰ ਇੱਕ ਖਾਸੀਅਤ ਆ, ਚਾਹੇ ਰੋਡ ਵਧੀਆ ਏਰੀਏ ਦਾ ਚਾਹੇ ਬਾਹਰ ਬਾਹਰ ਆ, ਆਹ ਮਸ਼ੀਨਾਂ ਇੱਥੇ 3-4 ਨੇ ਜਿਹੜੀਆਂ ਇਹ ਸਾਫ਼ ਕਰਦੀਆਂ ਨੇ ਰੋਡ ਨੂੰ। ਆਹ ਤਾਰਾਂ ਜਿਹੀਆਂ ਵਾਲੇ ਬਰੱਸ਼ ਵਾਲੀ, ਜਾਣੀ ਝਾੜੂ ਦੀ ਤਰ੍ਹਾਂ ਇੱਕ ਇਹ ਮਾਰੀ ਜਾਂਦੀ ਹੈ, ਮੇਰਾ ਖਿਆਲ ਆ ਗਰਦਾ ਇਹ ਵਿੱਚ ਹੀ ਖਿੱਚਦੀ ਆ।
ਉਹਦੇ ਵਾਂਗੂ ਕੀ ਕਹਿੰਦੇ ਹੁੰਦੇ ਆ, ਜਿਵੇਂ ਆਪਾਂ ਵੈਕਿਊਮ ਕਰਦੇ ਆ, ਇਹ ਜਾਣੀ ਡੇਲੀ ਵਾਂਗੂ ਤਕਰੀਬਨ ਇੱਥੇ ਸਾਫ਼ ਕਰਦੇ ਆ। ਆ ਕੇ ਖੜ ਗਏ ਪਦਾਰ ਵਾਲਿਆਂ ਦੇ ਦਰਾਂ 'ਚ। ਆ ਪਿਛਲੀ ਗਲੀ 'ਚ ਆ ਭੈਰੋ ਮੰਦਿਰ ਦੇ ਨਾਲ ਉਹਨਾਂ ਦਾ ਹੈਗਾ ਸਟੋਰ। ਤੇ ਆ ਲੋਹਾ ਮੰਡੀ ਸਾਰੀ ਪਾਰ ਕਰਕੇ ਆ ਕੇ ਆ ਉੱਪਰ ਦੀ ਫਲਾਈਓਵਰ ਜਾਂਦਾ ਏ, ਜਿਹੜਾ ਹੰਡਵਾ ਬੁਰਹਾਨਪੁਰ ਵਾਲਾ ਰੋਡ ਆ, ਹੰਡਵਾ ਨਾਕੇ ਨੂੰ ਜਾਂਦਾ ਸ਼ਹਿਰ ਵਿੱਚ ਹੀ, ਇਹ ਉਹ ਰੋਡ ਆ। ਉਹ ਸਾਹਮਣੇ ਰੇਲਵੇ ਲਾਈਨ ਆ, ਸ਼ਾਇਦ ਤੁਹਾਨੂੰ ਰੇਲ ਦਾ ਡੱਬਾ ਦੀਂਦਾ ਹੋਵੇ, ਖੜੀ ਆ। ਇੱਥੇ ਜਾਣੀ ਇੱਕ ਰੂਟ ਦਾ ਫਿਰ ਇਹ ਨਜ਼ਾਰਾ ਹੁੰਦਾ ਵੀ ਲੋਹਾ ਮੰਡੀ 'ਚ, ਕਿਉਂਕਿ ਮੋਸਟਲੀ ਜਦੋਂ ਕਿ ਭਰਦੇ ਆ ਆਪਾਂ ਜਾਂ ਤਾਂ ਸਾਈਕਲ ਭਰਨੇ ਹੁੰਦੇ ਆ, ਉਹ ਕ੍ਰਿਸ਼ਨਾ ਵਾਲੇ ਦੇ ਆਉਂਦੇ ਆ, ਤੇ ਜਾਂ ਫਿਰ ਰੈਲਸਨ ਦੇ ਟਾਇਰ ਆਉਂਦੇ ਆ, ਉਹ ਵੀ ਕ੍ਰਿਸ਼ਨਾ ਵਾਲੇ ਦੇ ਨਾਲ ਦੀ ਗਲੀ 'ਚ ਹੀ ਆ ਇੱਕੋ ਜਗ੍ਹਾ ਤੇ। ਤੇ ਆਹ ਦੋ ਗਲੀਆਂ ਛੱਡ ਕੇ ਪਦਾਰ ਵਾਲੇ ਦੇ ਟਾਇਰ ਆਉਂਦੇ ਆ। ਬਾਕੀ ਇਹ ਵੀ ਡਿਪੈਂਡ ਹੁੰਦਾ ਵੀ ਕਿਹੜੇ ਟਰਾਂਸਪੋਰਟਰ ਤੋਂ ਲਾਉਂਦੇ ਆ ਹਨਾ ਆਪਾਂ, ਤੇ ਉਹਦੇ ਕੋਲੇ ਉਹੀ ਪਾਰਟੀਆਂ ਦਾ ਮਾਲ ਹੁੰਦਾ। ਇਹ ਜ਼ਰੂਰ ਨਜ਼ਾਰਾ ਹੁੰਦਾ ਜਦੋਂ ਆਪਾਂ ਕਿਸੇ ਲਾਈਨ 'ਤੇ ਪੱਕਾ ਚੱਲਦੇ ਹਾਂ ਵੀ ਬਾਹਲੀ ਪੁੱਛ ਗਿੱਛ ਜੀ ਕਰਨ ਦੀ ਲੋੜ ਨਹੀਂ ਪੈਂਦੀ, ਬੰਦਾ ਟਿਕਾਣੇ ਪਹੁੰਚ ਕੇ ਹੀ ਦੱਸਦਾ ਵੀ ਆ ਗਏ। ਆਰਤੀ ਬਾਜ ਉਹਨਾਂ ਨੇ ਤੇ ਰੱਸੇ ਤਰਪਾਲਾਂ ਖੋਲ੍ਹਣ ਲਈ ਹੋ ਗਿਆ ਆਰਡਰ, ਤਕਰੀਬਨ ਰੱਸਾ ਖੋਲ੍ਹਤਾ ਤੇ ਤਰਪਾਲ ਰਹਿ ਗਈ ਆ, ਹੋ ਗਿਆ ਇਕੱਠਾ ਰੱਸਾ। ਲਾਉਨੇ ਆ ਬੈਗ ਹੁਣ। ਵਾਹ ਜੀ, ਤਰਪਾਲ ਇੱਥੇ ਹੀ ਸਿੱਟ ਲਈਏ, ਇੱਥੇ ਹੀ ਸਿੱਟ ਲੈਂਦੇ ਆ ਮੈਂ। ਹਾਂ, ਉਹ ਗਲੀ 'ਚ ਹੀ ਸਿੱਟੀਏ ਉੱਪਰੇ, ਚੱਲ ਠੀਕ ਹੈਗੀ। ਸਾਡੀ ਭਾਰੀ ਇਹ ਇਕੱਠੀ ਕਰਨੀ ਵੀ ਬਿਪਤਾ ਹੀ ਹੁੰਦੀ ਆ, ਜੇ ਕਿਤੇ ਥੱਲੇ ਸਿੱਟ ਲਈਏ ਫੇਰ ਇਹ ਉੱਪਰ ਲਿਆਉਣੀ ਪੈਂਦੀ ਰੱਸਾ ਰੁੱਸਾ ਪਾ ਕੇ, ਰੱਸੇ ਨਾਲ ਬੰਨ੍ਹ ਕੇ ਤਹਿ ਮਾਰ ਕੇ ਨਾ, ਫਿਰ ਇੱਕ ਬੰਦਾ ਉੱਤੋਂ ਖਿੱਚਦਾ, ਇੱਕ ਜਣਾ ਫਿਰ ਥੱਲਿਓਂ ਚੱਕਦਾ। ਨਿੱਗਰ ਤਰਪਾਲ ਆ, ਮੇਰੇ ਹਿਸਾਬ ਨਾਲ 50 ਪਲੱਸ ਕਿਲੋ ਦੀ ਹੋਊ, 50 ਕਿਲੋ ਪਲੱਸ ਦੀ ਹੋਊਗੀ। ਇਹਦੀ ਫਿਰ ਅਸੀਂ ਉੱਪਰ ਹੀ ਤਹਿ ਮਾਰ ਲੈਂਦੇ ਹੁੰਦੇ ਹਾਂ। ਮਤਲਬ ਲਾਲ ਕੀੜੀ ਆਈ, ਇਹਦੀ ਉੱਥੇ ਗਰਦਨ ਲੱਗ ਗਈ ਬਈ, ਕਿਵੇਂ ਛਾਲਾਂ ਮਾਰ ਮਾਰ ਥੱਲੇ ਉਤਰੇ ਆ। ਆਹ ਕੀੜੀ ਆ, ਆਹਾ, ਇਹਨੇ ਐਸਾ ਅਟੈਕ ਕਰਿਆ, ਇਹਨੂੰ ਤਾਂ ਮਸਾਂ ਲਾਹਿਆ ਥੱਲੇ ਬਈ। ਇੱਕਦਮ ਮੈਂ ਕਿਹਾ ਯਾਰ ਤੂੰ ਲਾਹ ਕੇ ਕੱਪੜੇ ਪਰੇ ਮਾਰ, ਝਾੜਿਆ ਤੇ ਹੁਣ ਉੱਧਰ ਕਰਕੇ ਲਾਹਾਂਗੇ ਤਰਪਾਲ ਥੱਲੇ। ਬਹੁਤ ਖਤਰਨਾਕ ਕੀੜੀ ਸੀ ਬਾਈ। ਮਿੱਤਰੋ ਚੀਜ਼ ਆ ਨਾ, ਜਿਵੇਂ ਭਰਿੰਡਾਂ ਦਾ ਖੱਖਰ ਲੱਗਿਆ ਹੁੰਦਾ ਜਾਂ ਮਧੂ ਮੱਖੀਆਂ ਦਾ ਛੱਤਾ ਹੁੰਦਾ, ਇੱਕਣ ਇਹ ਲਾਲ ਕੀੜੀ ਨਹੀਂ ਹੈਗੀ, ਕੀੜਾ ਲਾਲ ਰੰਗ ਦਾ। ਇਹ ਤਰਪਾਲ ਇਕੱਠੀ ਕਰਦਾ ਕਰਦਾ ਉਹਦੇ ਥੱਲੇ ਜਾ ਫਸਿਆ ਕਿਤੇ। ਬਸ ਇੱਕ ਉਦੋਂ ਵੀਡੀਓ ਨਹੀਂ ਮੈਂ ਬਣਾ ਸਕਿਆ ਕਿਉਂਕਿ ਸੁੱਝੀ ਕੁਛ ਨਹੀਂ ਵੀ ਇਹਨੂੰ ਹੋ ਕੀ ਗਿਆ। ਇਹ ਤਾਂ ਲੱਗ ਗਿਆ ਛਾਲਾਂ ਮਾਰਨ, ਮਸਾਂ ਥੱਲੇ ਲਾਹਿਆ ਇਹਨੂੰ ਵੀ ਸੱਟ ਨਾ ਖਾ ਲਵੇ। ਕੱਪੜੇ ਕੁੱਪੜੇ ਲਾਹ ਕੇ ਮਾਰੇ, ਬਹੁਤ ਭੈੜਾ ਕੀੜਾ ਸੀ ਬਾਈ, ਬਚ ਗਿਆ ਕੰਮ ਜਾਣੀ। ਲਓ ਜੀ, ਇਹ ਚੈੱਕ ਕਰਾਉਂਦੇ ਆ ਬਾਈ, ਕਹਿੰਦੇ ਵੀ ਆਹ ਸਮਾਨ ਪਹਿਲਾਂ ਪਿਆ ਹਨਾ, ਕਿਉਂਕਿ ਕੱਲ੍ਹ ਨੂੰ ਕੋਈ ਫਰਕ ਪੈ ਜੇ ਹਨਾ, ਮਾਲ ਘੱਟ ਵੱਧ ਹੋਵੇ ਤਾਂ ਚਲੋ ਇਹਨਾਂ ਦੀ ਵੀ ਜ਼ਿੰਮੇਵਾਰੀ ਆ।
तुम्हारी जैसे भाई लोग ना, डाले में बंडल रख लिया तो बताते ही नहीं।
हाँ, ये गलत बात है। उधर भी लगेगा माल।
इधर इधर भी इधर ही तो जाएगा खास सामान डाल।
हाँ। अरे मैं आप लोगों के पास ना 2 बार आ चुका हूँ पहले।
हाँ, कोई दिक्कत नहीं होती है, हमारी तरफ से हम तो संतुष्टि के लिए बता देते हैं।
हाँ, कोई मेरे को दिक्कत है।
ये 8 बंडल,
हाँ, सही बात है। पहले भी ऐसे ही वीडियो ही बना ली थी, क्योंकि याद करना तो मुश्किल हो जाता है, कितना पड़ा है।
हाँ ये नीचे इधर के तो 5 बंडल आएंगे, ये आप खड़े यहाँ 8 बंडल आएंगे, 40 बंडल यहाँ आएंगे, 2-4 बंडल यहाँ आएंगे।
चलो बेटू कहाँ गया?
बेटू उधर लगा ना, उधर की गाड़ी
कहाँ? तीन ही जने खाली करेंगे।
वो ये 4 जन है ना,
तीन तो
जाओ कोई आ जाएगा। निशान देखो भैया, ये देखो
हाँ जी, एक मिनट बस। हाँ जी, निशान कौन सा लगा है? अच्छा जी, ये एक्स लगाया है। ठीक है, ठीक है।
इधर आ भाई, ये तो 10-15 बंडल
ਉਧਰਲੇ ਪਾਸੇ ਜਮਾ ਚੁੱਪ ਚਾਪ ਆ, ਰੋਡ ਟੱਪ ਕੇ ਦੂਜੇ ਪਾਸੇ ਆਏ ਆ, ਇਹ ਪੂਰਾ ਬਿਜ਼ੀ ਹੈ ਬਾਜ਼ਾਰ। ਅਜੇ 1:45 ਲਾਉਣ ਲੱਗੇ ਸੀ ਤੇ
26 तो 40।
3 ਵੱਜ ਗਏ ਆ। ਬਸ ਖਾਲੀ ਹੋਣ ਵਾਲੀ ਆ, ਆਖਰੀ ਪੱਤਾ ਰਹਿੰਦਾ। ਉਹ ਨਾ ਉਹ ਬੰਦਾ ਇਹਨਾਂ 'ਚ ਇੱਕ, ਉਹਨੇ ਇਹਨਾਂ ਨੂੰ ਸਾਰਿਆਂ ਨੂੰ ਦੁਖੀ ਕਰਿਆ ਹੋਇਆ। ਤੇ ਉਹ ਦੇਖਿਓ ਕਿਵੇਂ ਉਹ ਕਿੰਨੇ ਟਾਈਮ 'ਚ ਪਹੁੰਚਦਾ ਉਹ ਲੈ ਕੇ।
घंटा लग जाएगा ये दोनों।
ਦੇਖਿਓ,
अब नीचे भी सही नहीं चल रहा ना, ऊपर सही चल रहा, क्या करेगा ना यार।
अबे मैं कहाँ तक परेशान हो गई है, खुद का शरीर नहीं समझ नीचे गिरा। मेरे को बोल रही है,
तो और क्या चल रहा है।
मेरे को बोल रही है, ले जा ऊपर जा तो ले जा फटाफट जा तुम। अब देखता हूँ तुम दोनों की जान में अब इसको समझ में आ गया, कंधे पे नहीं ले गया ना।
ਦੇਖੋ ਕੀ ਚਾਲ ਆ ਉਹਦੀ। ਹੁਣ ਆਹ ਵਿਚਾਰਾ ਦੁਖੀ ਹੋ ਕੇ ਥੱਲੇ ਉਤਰਿਆ, ਨਾ ਉਹ ਉੱਤੋਂ ਹੱਥ ਲਵਾਉਂਦਾ। ਹੋ ਗਈ ਆ ਖਾਲੀ ਤੇ ਮਿੰਟ ਵੀ ਰਹਿ ਗਏ ਆ 13 ਨੋ ਐਂਟਰੀ ਦੇ। ਸਟਾਰਟ ਤਾਂ ਕਰ ਲਈ, ਹਾਲੇ ਹਮਾਲ ਆਪਦੀ ਰਸੀਦ ਲੈਣ ਗਏ ਆ, ਜਿਹੜਾ ਡਾਲਾ ਲੈਣਾ ਹੁੰਦਾ ਇਹਨਾਂ ਨੇ। ਤੇ ਜੇ ਤਾਂ ਬਾਈ 5-4 ਮਿੰਟਾਂ 'ਚ ਆ ਗਏ ਫਿਰ ਤਾਂ ਗੱਡੀ ਨਿਕਲ ਜੂ 4 ਤੱਕ, ਨਹੀਂ ਫਿਰ ਉਹੀ 8 ਵਜੇ ਰਾਤ ਨੂੰ ਨੋ ਐਂਟਰੀ ਖੁੱਲੂਗੀ ਦੁਬਾਰਾ। ਹੁਣ 2 ਤੋਂ 4 ਢਿੱਲ ਦਿੱਤੀ ਹੁੰਦੀ ਹੈ ਇਹਨਾਂ ਦੀ। 4 ਵਾਲੀ ਨੋ ਐਂਟਰੀ 'ਚ ਨਿਕਲ ਜਾਣੀ ਸੀ ਪਤੰਦਰਾਂ ਨੇ, ਉਹ ਰਸੀਦ ਦਿੰਦੇ ਦਿੰਦਿਆਂ ਨੇ 4:30 ਵਜਾ ਤੇ।
ਤੇ ਹੁਣ ਦੇਖਦੇ ਆਂ ਵੀ ਚਲੋ ਜਿੱਥੇ ਕੁ ਖੜੇ ਸੀ ਰਾਤ ਦੇ ਆਏ, ਅਗਰਸੈਨ ਚੌਰਾਹੇ ਕੋਲੇ ਜਾ ਕੇ ਉੱਥੇ ਕੁ ਲਾ ਲੈਂਦੇ ਆ ਗੱਡੀ। ਫਿਰ ਉੱਥੋਂ ਐਂ ਹੁੰਦਾ ਵੀ ਜਦੋਂ ਟ੍ਰੈਫਿਕ ਖੁੱਲੂਗੀ ਰਾਤ ਨੂੰ, ਉਦੋਂ ਗਾਂਹ ਨੂੰ ਗੇਅਰ ਲਾ ਦੇ। ਹੋਈ ਆ ਜੀ। ਤੇ ਫਰੂਟਾਂ ਦੀ ਵੀ ਆ ਗੁੜ ਲੱਗਿਆ ਤੇ ਆ ਵੀ ਗੁੜ ਹੀ ਆ। ਤੇ ਮੈਂ ਟਰਾਈ ਕਰਦਾ ਹੁੰਦਾ, ਸ਼ਾਇਦ ਇੱਧਰ ਨਹੀਂ ਮਿਲਦਾ, ਆਪਣੇ ਮਿਲਦਾ ਉਹ ਦੂਜਾ ਜਿਹੜਾ ਖਜੂਰ ਦਾ ਗੁੜ ਬਣਾਉਂਦੇ ਆ। ਤੇ ਮਾਰਕੀਟ ਬੜੀ ਤਕੜੀ ਲੱਗੀ ਹੋਈ ਆ ਲੋਹਾ ਮੰਡੀ ਤੋਂ ਨਿਕਲਦਿਆਂ ਨੂੰ ਅਗਰਸੈਨ ਚੌਰਾਹੇ ਦੇ ਕੋਲੇ। ਫਰੂਟ ਵੀ ਵਾਹਵਾ ਪ੍ਰਕਾਰ ਦੇ, ਹੁਣ ਕਈਆਂ ਦੇ ਨਾਂ ਨੇ ਵੀਡੀਓ ਬੂਡੀਓ ਦੇਖੀਆਂ ਹੋਈਆਂ ਨੇ, ਉਹ ਦੇਖੇ ਆ ਫਰੂਟ ਉੱਦਾਂ ਦੇ ਆ ਮੇਵਿਆਂ ਵਾਲੀ। ਜਾਲ ਲੱਗੀ ਇਹ ਹੈ ਨਹੀਂ, ਇਹੋ ਜਿਹੇ ਹੁੰਦੇ ਆ ਬੰਦੇ। ਆਹ ਉਹ ਮੈਨੂੰ ਲੱਗਦੀ ਆ ਸ਼ਕਰਕੰਦੀ ਟਾਈਪ ਕੁਛ ਪਿਆ, ਹੋਰ ਫਲ ਆ ਕੋਈ ਇਹ ਹਨਾ, ਅਦਰਕ ਜਾਂ ਹਲਦੀ ਹੋਊਗੀ ਸ਼ਾਇਦ। ਇੱਕ ਆਹ ਫਰੂਟ ਦਾ ਨਾਂ ਜੇ ਕਿਸੇ ਨੂੰ ਪਤਾ ਤਾਂ। ਇੱਕ ਹੋਰ ਪਿਆ, ਉਹਦੀਆਂ ਵੀਡੀਓ ਦੇਖੀਆਂ ਹੋਈਆਂ ਨੇ, ਉਹਦਾ ਮੇਰੇ ਨਾਂ ਨਹੀਂ ਯਾਦ ਆ ਰਿਹਾ। ਬਲੂ ਜਿਹੇ ਕਲਰ ਦੀ ਰੰਗਤ ਆ ਉਹਦੇ ਵਿੱਚ, ਨੀਲ ਵਰਗੀ, ਬਲੂ ਨਹੀਂ ਕਹਿ ਸਕਦੇ, ਨੀਲਾ ਜਾਂ ਨੀਲ ਵਰਗਾ। ਇਹ ਬੱਚਾ ਤਾਂ ਬੜਾ ਖੁਸ਼ ਹੁਆ ਬਈ। ਅਮਰੂਦ ਵੀ ਵਧੀਆ ਤਾਜ਼ੇ, ਸੇਬ, ਆਹ ਫਰੂਟ ਇੱਕ ਯਾਰ ਉੱਥੇ ਆਇਆ ਸੀ, ਇੱਕੋ ਹੀ ਰੇਹੜੀ ਆਈ ਆ। ਹਾਂ, ਅੱਜ ਪਹਿਲੀ ਵਾਰ ਆ ਵੀ ਜਾਂ ਤਾਂ ਚੇਂਜ ਹੋ ਗਿਆ ਟਾਈਮ, ਕਿਉਂਕਿ ਠੰਡ ਕਰਕੇ ਇਹਨਾਂ ਦਾ ਟਾਈਮ ਅੱਗੇ ਵੀ ਚੇਂਜ ਹੁੰਦਾ ਰਹਿੰਦਾ। ਤੇ 5 ਦਾ ਟਾਈਮ ਆ ਤੇ ਗੱਡੀਆਂ ਆਈ ਜਾਈ ਜਾ ਰਹੀਆਂ ਨੇ। ਅਸੀਂ ਵੀ ਫਿਰ ਹੌਸਲੇ ਜਿਹੇ ਨਾਲ ਤੁਰੇ ਆਏ ਵੀ ਮੂਹਰੇ ਜਾਂਦੀਆਂ ਨੇ। ਤੀਨ ਇਮਲੀ ਟੱਪਿਆ ਏ, ਐਦੂੰ ਗਾਹਾਂ ਤਾਂ ਫਿਰ ਚੱਲਦਾ ਹੀ ਹੁੰਦਾ ਕੰਮ। ਤੀਨ ਇਮਲੀ ਤੋਂ ਅੱਗੇ ਅੱਗੇ ਨੋ ਐਂਟਰੀ ਦਾ ਰਫੜ ਪੈਂਦਾ ਹੁੰਦਾ ਟਾਈਮਿੰਗ ਦੇ ਹਿਸਾਬ ਨਾਲ। ਇੱਥੇ ਤੱਕ ਤਾਂ ਆਪਾਂ ਐਨੀ ਟਾਈਮ ਆ ਜਾ ਸਕਦੇ ਹਾਂ। ਚਲੋ ਪਰਮਾਤਮਾ ਦੀ ਕਿਰਪਾ ਨਾਲ ਉਹ 5-4 ਘੰਟੇ ਬਚ ਗਏ, ਕਿਤੇ ਕਿਨਾਰੇ ਲੱਗ ਜਾਂਗੇ ਜਾ ਕੇ। ਇਹਦੇ ਹੌਸਲੇ ਨਾਲ ਅਸੀਂ ਵੀ ਤੁਰੇ ਆਏ ਗਈ ਰਾਤ ਨੰਬਰ। ਤੇ ਵੈਸੇ ਟਾਈਮਿੰਗ ਚੇਂਜ ਹੋ ਗਈ ਲੱਗਦੀ ਆ, ਕਿਉਂਕਿ ਇਹ ਸਾਲ 'ਚ ਕਈ ਵਾਰ ਟਾਈਮਿੰਗ ਚੇਂਜ ਹੁੰਦੀ ਆ, 2-3 ਵਾਰ ਇੱਥੇ ਨੋ ਐਂਟਰੀ ਦੀ, 6 ਵਜੇ, 7 ਵਜੇ, 4 ਵਜੇ, 5 ਵਜੇ, 3 ਵਜੇ, 12 ਵਜੇ। ਗਰਮੀਆਂ 'ਚ ਹੋਰ ਹੋ ਜਾਂਦਾ ਟਾਈਮ। ਟਾਈਮਿੰਗ ਭਾਈ ਚੇਂਜ ਹੋ ਗਈ, ਫਿਰ 5 ਵਜੇ ਗੱਡੀ ਬਾਹਰ ਨਿਕਲ ਆਈ ਆ ਲੋਹਾ ਮੰਡੀ ਦੇ ਵਿੱਚੋਂ ਖਾਲੀ ਹੋ। ਤੇ ਜਾਣਕਾਰੀ ਵਾਲੀ ਗੱਲ ਹੀ ਆ, ਕਿਉਂਕਿ ਆਪਣੇ ਨਹੀਂ ਦਿਮਾਗ ਦੇ ਵਿੱਚ ਵਸਿਆ ਹੁੰਦਾ ਜ਼ਿਆਦਾਤਰ ਟਾਈਮ 4 ਵਜੇ ਤੱਕ ਖੁੱਲ੍ਹਦੀ ਹੁੰਦੀ ਹੈ ਨੋ ਐਂਟਰੀ ਦੁਪਹਿਰੇ। ਤੇ ਅੱਜ 5 ਵਜੇ ਗੱਡੀ ਕੱਢੀ ਆ ਜੀ। ਹੁਣ ਦਾ ਪਤਾ ਨਹੀਂ ਵੀ ਹੁਣ ਲਾ ਦੇਣ, ਕਿਉਂਕਿ ਪੂਰੇ ਸਹੀ 5 ਹੋ ਗਏ ਆ।